ਨਡਾਲਾ ਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। Doctor Ambedkar and sports welfare club Nadala ਵੱਲੋਂ ਇਲਾਕੇ ਦੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਦੇ ਨਾਲ 3 ਦਿਨਾਂ ਨੌਵਾਂ ਕ੍ਰਿਕਟ ਟੂਰਨਾਮੈਂਟ ਇੱਥੇ ਕਰਵਾਇਆ ਗਿਆ, ਜਿਸ ਦਾ ਉਦਘਾਟਨ ਉੱਘੇ ਸਮਾਜ ਸੇਵੀ ਤੇ ਕਾਂਗਰਸ ਦੇ ਸੀਨੀਅਰ ਯੂਥ ਆਗੂ ਦਲਜੀਤ ਸਿੰਘ ਨਡਾਲਾ ਨੇ ਕੀਤਾ। ਉਦਘਾਟਨ ਕਰਦਿਆਂ ਦਲਜੀਤ ਸਿੰਘ ਨਡਾਲਾ ਨੇ ਆਖਿਆ ਕਿ ਅਜੋਕੇ ਸਮੇਂ 'ਚ ਅਜਿਹੇ ਟੂਰਨਾਮੈਂਟ ਨੌਜਵਾਨਾਂ ਨੂੰ ਚੰਗੀ ਸਿਹਤ ਪ੍ਰਦਾਨ ਕਰਦੇ ਹਨ। ਇਸ ਮੌਕੇ ਜ਼ਿਲ੍ਹੇ ਭਰ ਦੀਆਂ ਟੀਮਾਂ ਨੇ ਚੌਕੇ ਛੱਕੇ ਲਾ ਕੇ ਖੇਡ ਮੈਦਾਨ ਵਿੱਚ ਖੂਬ ਰੌਣਕ ਲਾਈ। ਇਸ ਦੌਰਾਨ ਮਹਿਮਦਪੁਰ ਦੀ ਟੀਮ ਨੇ ਨਡਾਲਾ ਨੂੰ ਹਰਾ ਕੇ ਕੱਪ ਤੇ ਕਬਜ਼ਾ ਕੀਤਾ। ਟੂਰਨਾਮੈਂਟ ਦੇ ਅਖੀਰਲੇ ਦਿਨ ਮੁੱਖ ਮਹਿਮਾਨ ਵਜੋਂ ਸ਼ਿਰਕਤ ਕਰਦਿਆਂ ਪੰਜਾਬ ਪਾਵਰ ਲਿਫਟਿੰਗ ਐਸੋਸੀਏਸ਼ਨ ਦੇ ਜਨਰਲ ਸਕੱਤਰ ਜਸਪ੍ਰੀਤ ਸਿੰਘ ਗੁਰਾਇਆ ਨੇ ਇਨਾਮਾਂ ਦੀ ਵੰਡ ਕੀਤੀ। ਇਨਾਮਾਂ ਦੀ ਵੰਡ ਕਰਦਿਆਂ ਗੁਰਾਇਆ ਨੇ ਆਖਿਆ ਕਿ ਖਿਡਾਰੀਆਂ ਨੂੰ ਹੋਰ ਮਿਹਨਤ ਕਰਨ ਲਈ ਉਤਸ਼ਾਹਿਤ ਵੀ ਕੀਤਾ। ਇਸ ਦੌਰਾਨ ਸਟੇਜ ਸਕੱਤਰ ਦੀ ਸੇਵਾ ਜੀਵਨ ਸਿੱਧੂ ਵੱਲੋਂ ਨਿਭਾਈ ਗਈ। ਅਖੀਰ 'ਚ ਕਲੱਬ ਦੇ ਪ੍ਰਧਾਨ ਸਿਮਰਜੀਤ ਨੇ ਟੂਰਨਾਮੈਂਟ ਨੂੰ ਸਫਲ ਬਣਾਉਣ ਲਈ ਸਭ ਦਾ ਧੰਨਵਾਦ ਕੀਤਾ।
ਬਿੱਟੂ ਖੱਖ ਭਾਜੀ ਹੁਣੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਆਓ ਜੀ, ਸਰਦਾਰ ਜਸਪ੍ਰੀਤ ਸਿੰਘ ਜੀ ਗੁਰਾਇਆ ਸਾਹਿਬ, ਸਰਦਾਰ ਜਸਪ੍ਰੀਤ ਸਿੰਘ ਜੀ ਗੁਰਾਇਆ ਸਾਹਿਬ, ਨਾਲ ਬਿੱਟੂ ਖੱਖ ਜੀ, ਸਾਰੀਆਂ ਮਾਣ ਮੱਤੀਆਂ ਅਸੀਸਾਂ, ਤਹਿ ਦਿਲੋਂ ਧੰਨਵਾਦ ਕਰਦੇ ਆ। ਮਾਣ ਮੱਤੀਆਂ ਅਸੀਸਾਂ। ਖਿਡਾਰੀ ਵੀਰਾਂ ਨੂੰ ਬੇਨਤੀ ਹੈ ਜੀ,
ਵਰਗੀ ਸਾਨੂੰ ਖਾਤਰ ਦੋਸਤਾਂ ਤੋਂ ਹੋਰ ਯਾਰੀ ਸਾਡੀ ਦੇ ਚਰਚੇ, ਇਹ ਰਾਜੇ ਖੇਲੇ ਸੱਚੇ ਸੱਜਣ, ਯਾਰੋ ਯਾਰ ਨਹੀਂ ਜਾਂਦੇ ਪਰਖੇ, ਯਾਰੋ ਯਾਰ ਨਹੀਂ ਜਾਂਦੇ ਪਰਖੇ।
ਭਾਜੀ ਆਇਓ। ਅਸੀਂ ਯਾਰੀਆਂ ਪੁਗਾਈਆਂ, ਅਸੀਂ ਯਾਰੀਆਂ ਪੁਗਾਈਆਂ, ਤਹਿ ਦਿਲੋਂ ਧੰਨਵਾਦ।
ਅੱਜ Doctor Bhim Rao Ambedkar Welfare and Sports Club Nadala ਵੱਲੋਂ ਨੌਵਾਂ ਕ੍ਰਿਕਟ ਦਾ ਟੂਰਨਾਮੈਂਟ ਜਿਹੜਾ ਨਡਾਲੇ ਦੇ ਵਿਖੇ ਕਰਾਇਆ ਗਿਆ, ਬਹੁਤ ਵਧੀਆ ਟੂਰਨਾਮੈਂਟ ਸੀਗਾ ਔਰ ਬਹੁਤ ਅੱਛੀਆਂ ਅੱਛੀਆਂ ਜਿਹੜੀਆਂ ਟੀਮਾਂ ਨੇ ਪੰਜਾਬ ਦੇ ਕੋਨੇ-ਕੋਨੇ ਤੋਂ ਇੱਥੇ ਆਪਣੀ ਖੇਡ ਦਾ ਮੁਜ਼ਾਹਰਾ ਕਰਨ ਵਾਸਤੇ ਆਈਆਂ। ਬਹੁਤ ਵਧੀਆ ਮੈਚ ਹੋਏ, ਬਹੁਤ ਵਧੀਆ ਪਲੇਅਰਾਂ ਨੂੰ ਇਨਾਮ ਦਿੱਤੇ ਗਏ। ਕਮੇਟੀ ਦੇ ਪ੍ਰਬੰਧ ਬਹੁਤ ਅੱਛੇ ਸੀਗੇ ਤੇ ਕਮੇਟੀ ਨੇ ਬਹੁਤ ਵਧੀਆ ਕਰਕੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਸਾਰਿਆਂ ਨੂੰ, ਭੀਮ ਰਾਓ ਕਲੱਬ ਦੇ ਸਾਰੇ ਮੈਂਬਰ ਸਾਹਿਬਾਨ ਨੂੰ ਬਹੁਤ ਬਹੁਤ ਵਧਾਈ। ਬਹੁਤ ਅੱਛਾ ਉਪਰਾਲਾ ਹਰ ਸਾਲ ਕਰਦੇ ਨੇ। ਪਿਛਲੇ ਸਾਲ ਵੀ ਅਸੀਂ ਆਏ ਸੀਗੇ, ਇਸ ਸਾਲ ਵੀ, ਅਗਲੇ ਸਾਲ ਵੀ ਉਹ ਤੋਂ ਵਧੀਆ ਹੋਊਗਾ। ਔਰ ਇਸ ਗਰਮੀ ਦੇ ਮੌਸਮ ਦੇ ਵਿੱਚ ਇੰਨੇ ਲੋਕਾਂ ਦਾ ਆਉਣਾ, ਮੈਂ ਸਮਝਦਾ ਇਹ ਵਧਾਈ ਦੇ ਪਾਤਰ ਨੇ ਤੇ ਆਪਾਂ ਆਸ ਉਮੀਦ ਕਰਦੇ ਹਾਂ ਅੱਗੇ ਤੋਂ ਇਹ ਜਿਹੜਾ ਟੂਰਨਾਮੈਂਟ ਆ ਹੋਰ ਵਧੀਆ ਬਣ ਕੇ ਇਸ ਇਲਾਕੇ ਦੇ ਵਿੱਚ ਉੱਭਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਿਮਰਨਜੀਤ ਸਿੰਘ ਪ੍ਰਧਾਨ ਵੱਲੋਂ Doctor Ambedkar Welfare and Sports Club Nadala ਵੱਲੋਂ ਨੌਵਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹਾਂਗਾ ਆਪਣੇ ਵੀਰ ਨੂੰ, ਜਿਹਨੇ ਇੰਨੀ ਮਿਹਨਤ ਕਰਕੇ ਇੰਨਾ ਵਧੀਆ ਉਪਰਾਲਾ ਕੀਤਾ, ਕਿਉਂਕਿ ਲੋੜ ਹੈ ਸਾਨੂੰ ਅੱਜ ਦੇ ਅਜੋਕੇ ਸਮੇਂ 'ਚ ਇਹੋ ਜਿਹੇ ਖੇਡ ਟੂਰਨਾਮੈਂਟ ਕਰਵਾਉਣ ਦੀ, ਤਾਂ ਹੀ ਜੋ ਅਸੀਂ ਸੁਪਨਾ ਲੈਂਦੇ ਹਾਂ ਕਿ ਅਸੀਂ ਇੱਕ ਰੰਗਲਾ ਪੰਜਾਬ ਬਣਾਉਣਾ ਹੈ, ਤਾਂ ਹੀ ਪੂਰਾ ਹੋ ਸਕਦਾ ਹੈ ਜੇ ਅਸੀਂ ਇਹੋ ਜਿਹੇ ਉਪਰਾਲੇ ਕਰਾਂਗੇ। ਪੰਜਾਬ ਸਰਕਾਰ ਵੱਲੋਂ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਅਲੱਗ-ਅਲੱਗ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ, ਪਰ NRI ਵੀਰਾਂ ਤੇ ਸਮਾਜ ਸੇਵੀ ਸੰਸਥਾ NGO ਨੂੰ ਵੀ ਚਾਹੀਦਾ ਹੈ ਕਿ ਉਹ ਵੀ ਇਹੋ ਜਿਹੇ ਛੋਟੇ-ਛੋਟੇ ਪ੍ਰੋਗਰਾਮ ਕਰਵਾਉਣ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਅਸੀਂ ਸਿੱਧੇ ਰਾਹ ਲਾ ਸਕੀਏ। ਇੱਕ ਮੇਰੀ ਹੋਰ ਅਪੀਲ ਹੈ ਕਿ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ 1 ਜੂਨ ਨੂੰ ਜੋ ਲੋਕ ਸਭਾ ਦੀਆਂ ਚੋਣਾਂ ਹੋ ਜਾ ਰਹੀਆਂ ਨੇ, ਸਾਰੇ ਭੁਲੱਥ ਦੇ ਵੋਟਰਾਂ ਨੂੰ ਬੇਨਤੀ ਹੈ ਕਿ ਉਹ ਆਪਣੀ ਵੋਟ ਪਾਉਣ ਜ਼ਰੂਰ ਜਾਣ, ਤਾਂ ਜੋ ਇੱਕ ਉਹ ਚੰਗਾ ਉਮੀਦਵਾਰ ਚੁਣ ਸਕਣ, ਕਿਉਂਕਿ ਤੁਹਾਡਾ ਆਪਣਾ ਭਵਿੱਖ ਤੁਹਾਡੇ ਹੱਥ ਵਿੱਚ ਹੈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿੰਨੇ ਵੀ ਸਾਡੀ ਮੈਂਬਰਸ਼ਿਪ ਹੈ ਕਲੱਬ ਦੀ, ਸਾਰਿਆਂ ਵੱਲੋਂ ਸਾਂਝੇ ਤੌਰ ਤੇ, ਵਿਸ਼ੇਸ਼ ਤੌਰ ਤੇ ਮਾਣ ਤੇ ਸਨਮਾਨ ਕੀਤਾ ਜਾਵੇਗਾ।
ਵਾਹ ਜੀ ਵਾਹ। ਉਧਰ ਡਾਕਟਰ ਟੋਨੀ ਜੀ ਦਾ ਮਾਨ ਸਨਮਾਨ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਨਡਾਲੇ ਦੀ ਧਰਤੀ ਦੇ ਉੱਤੇ ਸਪੋਰਟਸ ਖੇਡਾਂ ਵੱਲੋਂ ਮੈਂ ਆਪਣੇ ਵੱਲੋਂ ਪ੍ਰਧਾਨ ਸਿਮਰਜੀਤ ਸਿੰਘ ਦੇ ਨਾਤੇ ਦੇ ਤੌਰ ਤੇ ਨੌਵਾਂ cricket tournament Doctor B R Ambedkar Welfare and Sports Club Nadala ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਮੇਰੇ ਸਤਿਕਾਰਯੋਗ ਸਾਥੀ ਵੀਰੂ ਜੀ, ਵਿਪਨ ਜੀ, ਮੋਦੀ ਜੀ, ਕਿੰਨੂ ਜੀ, ਭਲਵਾਨ ਜੀ, ਹੋਰ ਵੀ ਮੈਂ ਜਿਹਨਾਂ ਦੇ ਨਾਂ ਨਹੀਂ ਲੈ ਸਕਦਾ, ਬਹੁਤ ਹੀ ਸਤਿਕਾਰਯੋਗ ਸੱਜਣਾਂ ਸਾਥ ਦਿੱਤਾ ਤੇ ਆਰਗੇਨਾਈਜੇਸ਼ਨ ਦੇ ਤੌਰ ਤੇ ਇਸ ਖੇਡਾਂ ਨੂੰ ਜਿਹੜਾ ਉਪਲਬਧ ਕੀਤਾ ਗਿਆ। ਉਹ ਤੋਂ ਬਾਅਦ ਵੱਡਾ ਸਹਿਯੋਗ ਜਿਹੜਾ ਸਰਦਾਰ ਦਲਜੀਤ ਸਿੰਘ ਜੀ ਨਡਾਲਾ, ਕਾਂਗਰਸੀ ਆਗੂ, ਉਹਨਾਂ ਤੋਂ ਬਾਅਦ ਸਰਦਾਰ ਜਸਪ੍ਰੀਤ ਸਿੰਘ ਜੀ ਗੁਰਾਇਆ, ਐਸੋਸੀਏਸ਼ਨ ਪਾਵਰ ਲਿਫਟਿੰਗ ਪੰਜਾਬ, ਉਹਨਾਂ ਨੇ ਵੀ ਸਾਡਾ ਵੱਡਾ ਸਹਿਯੋਗ ਕੀਤਾ। ਇਹਨਾਂ ਦੇ ਸਹਿਯੋਗ ਦੇ ਸਦਕਾ, ਇਹਨਾਂ ਦੇ ਪਿਆਰ ਦੇ ਸਦਕਾ ਸਾਡੇ 'ਚ ਹਿੰਮਤ ਆਉਂਦੀ ਹੈ ਕਿ ਅਸੀਂ ਇਹੋ ਜਿਹੀਆਂ ਖੇਡਾਂ ਨੂੰ ਹੋਰ ਅੱਗੇ ਤੇ ਵਧੀਆ ਤਰੀਕੇ ਦੇ ਨਾਲ ਉਪਲਬਧ ਕਰ ਸਕੀਏ, ਕਿਉਂਕਿ ਜਿਵੇਂ ਗੁਰਾਇਆ ਸਾਹਿਬ ਨੇ ਦੱਸਿਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਕੱਢਣ ਦੇ ਵਾਸਤੇ ਇਹੋ ਜਿਹੇ ਉਪਰਾਲੇ ਬੜੇ ਜ਼ਰੂਰੀ ਨੇ, ਕਿਉਂਕਿ ਛੋਟੇ ਛੋਟੇ, ਹੁਣ ਮੈਂ ਵੇਖਦਾ ਸੀਗਾ ਛੋਟੇ ਛੋਟੇ ਬੱਚੇ ਕਾਫੀ ਉਤਸ਼ਾਹਿਤ ਸੀਗੇ ਔਰ ਗਰਾਊਂਡ ਦੇ ਵਿੱਚ ਖੇਡਣ ਦੇ ਲਈ ਉਪਲਬਧ ਨੇ। ਇਸੇ ਕਰਕੇ ਜਿੱਦਾਂ ਕਿ ਸਾਡੇ ਦੱਸਿਆ, ਭੱਟੀ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਆ ਸੰਗਠਨ ਤਿਆਰ ਹੁੰਦਾ ਵਾ ਵਧੀਆ ਸੋਚ ਦੇ ਨਾਲ, ਵਧੀਆ ਖਿਡਾਰੀਆਂ ਦੇ ਨਾਲ, ਸਮਾਜ ਦੇ ਵਿੱਚ ਵੀ ਸੁਧਾਰ ਆਉਂਦਾ ਆ, ਸੋਚ ਦੇ ਵਿੱਚ ਵੀ ਸੁਧਾਰ ਆਉਂਦਾ ਆ। ਤੇ ਇੱਕ ਵਾਰੀ ਮੈਂ ਇਸ ਮੇਲੇ ਦੇ ਵਿੱਚ ਪਹੁੰਚੇ, ਇਸ ਗਰਾਊਂਡ ਦੇ ਵਿੱਚ ਪਹੁੰਚੇ ਹੋਏ ਸਾਰੇ ਸਤਿਕਾਰਯੋਗ ਆਗੂ, ਸਾਰੇ ਸਤਿਕਾਰਯੋਗ ਵੀਰ ਖਿਡਾਰੀ, ਜਿੰਨੇ ਵੀ ਇਲਾਕਾ ਨਿਵਾਸੀ ਪਹੁੰਚੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਔਰ ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਅਸੀਂ ਇਹਦੇ ਨਾਲੋਂ ਵੀ ਜਿਹੜਾ ਬਿਹਤਰ ਖੇਡਾਂ ਜਿਹੜੀਆਂ ਕਰਵਾਈਆਂ ਜਾ ਸਕਣ। ਸਾਰਿਆਂ ਨੂੰ ਇੰਨਾ ਹੀ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਗੁਰਾਇਆ ਟੀਮ ਫੇਰ ਜਿੱਦਾਂ ਜੇ ਕਿ ਸਾਡੇ ਜਸਪ੍ਰੀਤ ਗੁਰਾਇਆ ਜੀ ਉੱਘੇ ਸਮਾਜ ਸੇਵਕ ਹਨ, ਉਹ ਹਰ ਥਾਂ ਤੇ ਜਿੱਥੇ ਵੀ ਕੋਈ ਇਹਨਾਂ ਨੂੰ ਬੁਲਾਉਂਦਾ ਆ, ਉਹ ਉੱਥੇ ਪਹੁੰਚਦੇ ਆ। ਅਸੀਂ ਜਸਪ੍ਰੀਤ ਗੁਰਾਇਆ ਜੀ ਦਾ ਪਹਿਲਾਂ ਬਹੁਤ ਜ਼ਿਆਦਾ ਧੰਨਵਾਦ ਆ ਔਰ ਅੱਜ ਸਿਮਰਨ ਵੀਰ ਵੱਲੋਂ ਜਿਹੜਾ ਕਿ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ, ਉਹਦੇ ਵਿੱਚ ਅਸੀਂ ਸਾਰੀ ਟੀਮ ਨੇ ਅੱਜ ਭਾਗ ਲਿਆ ਵਾ ਔਰ ਬਹੁਤ ਵੱਡਾ ਉਪਰਾਲਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਜੋ ਖੇਡਾਂ ਵੱਲ ਧਿਆਨ ਦੇਣਾ, ਇਹ ਬਹੁਤ ਵੱਡਾ ਉਪਰਾਲਾ ਆ। ਔਰ ਸਿੰਮੇ ਵੀਰ ਦਾ ਜੋ ਕਿ ਨਡਾਲਾ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਕ੍ਰਿਕਟ ਟੂਰਨਾਮੈਂਟ ਕਰਾਉਂਦੇ ਆ, ਇਹਨਾਂ ਸਾਰੀ ਟੀਮ ਦਾ ਬਹੁਤ ਵੱਡਾ ਉਪਰਾਲਾ ਆ ਔਰ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ doctor Bhim Rao Ambedkar welfare and sports club ਵੱਲੋਂ ਸਾਡੇ ਛੋਟੇ ਵੀਰ ਸਿਮਰ ਨੇ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਖੇਡਾਂ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਨੂੰ ਬਰਕਰਾਰ ਰੱਖਿਆ। ਇਹਦੇ ਵਿੱਚ ਦੋ ਕਾਰਨ ਬਣਦੇ ਨੇ ਕਿ ਨਸ਼ਿਆਂ ਤੋਂ ਦੂਰ, ਸਪੋਰਟਸਮੈਨ ਸਪਿਰਿਟ ਅਤੇ ਉਚੇਰੀ ਸੋਚ। ਇਹ ਜਿਹੜੀਆਂ ਚੀਜ਼ਾਂ ਰਲਦੀਆਂ ਨੇ ਨਾ, ਤੇ ਇੱਕ ਵਧੀਆ ਸੰਗਠਨ, ਇੱਕ ਵਧੀਆ ਮੁਕਾਮ ਬਣਦਾ ਹੈ। ਤਾਂ ਮੈਂ ਜਿਵੇਂ ਸਾਡੇ ਗੁਰਾਇਆ ਜੀ ਨੇ ਦੱਸਿਆ ਕਿ ਬਹੁਤ ਅੱਛਾ ਉਪਰਾਲਾ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਨੌਜਵਾਨ ਵੀਰ ਇਦਾਂ ਦੇ ਉਪਰਾਲੇ ਕਰਦੇ ਰਹਿਣ ਤੇ ਅਸੀਂ ਹਮੇਸ਼ਾ ਹੀ ਸਾਥ ਦਾਂਗੇ, ਸਾਥ ਦਿੰਦੇ ਹਾਂ ਤੇ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।